ਸਤਿ ਸ਼੍ਰੀ ਅਕਾਲ, ਪ੍ਰਾਈਮ ਪੰਜਾਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਅਮਰੀਕਾ ਦੇ ਵਿੱਚ ਇੱਕ 61 ਸਾਲ ਦੇ ਵਿਅਕਤੀ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਮੌਤ ਦਾ ਕਾਰਨ ਕੀ ਬਣਦਾ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਨੂੰ ਮੌਤ ਆਈ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਹੈ, ਜਿੱਥੇ ਕਿ ਨਿਊਯਾਰਕ ਦੇ ਵਿੱਚ ਘਟਨਾ ਵਾਪਰੀ ਹੈ, ਜਿੱਥੇ ਇੱਕ ਚੇਨ ਪਾਣ ਦੇ ਕਰਕੇ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਇਹ ਘਟਨਾ ਕਿਵੇਂ ਵਾਪਰਦੀ ਹੈ। ਇੱਕ 61 ਸਾਲ ਦਾ ਵਿਅਕਤੀ ਸੀਗਾ, ਜਿਸ ਦੀ ਇੱਕ ਮਸ਼ੀਨ ਦੇ ਵਿੱਚ ਆਉਣ ਕਰਕੇ ਮੌਤ ਹੋ ਗਈ ਹੈ। ਤਾਂ ਇੱਕ ਚੇਨ ਪਾਣ ਕਰਕੇ ਹੀ ਇਹ ਵੱਡੀ ਘਟਨਾ ਵਾਪਰ ਗਈ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਨਸਾਊ ਕਾਉਂਟੀ ਪੁਲਿਸ ਨੇ ਇੱਕ ਜਾਣਕਾਰੀ ਦਿੱਤੀ ਹੈ ਕਿ ਨਿਊਯਾਰਕ ਦੇ ਵਿੱਚ ਇੱਕ 61 ਸਾਲਾ ਵਿਅਕਤੀ, ਜਿਸ ਦੀ ਇਸ ਹਫਤੇ ਮੈਗਨੈਟਿਕ ਜਿਹੜੀ ਇੱਕ ਮਸ਼ੀਨ ਸੀਗੀ, ਉਸ ਦੇ ਵਿੱਚ ਫਸਣ ਕਰਕੇ ਮੌਤ ਹੋ ਗਈ ਹੈ। ਜਾਣਕਾਰੀ ਇਸ ਬਾਬਤ ਹੈ। ਪੁਲਿਸ ਨੇ ਦੱਸਿਆ ਕਿ ਇੱਕ ਆਦਮੀ ਇੱਕ ਵੱਡੀ ਧਾਤ ਵਾਲੀ ਚੇਨ ਪਾ ਕੇ ਘੁੰਮ ਰਿਹਾ ਸੀ। ਉਸਨੇ ਚੇਨ ਪਾਈ ਹੋਈ ਸੀ ਔਰ ਬਿਨਾਂ ਕਿਸੇ ਇਜਾਜ਼ਤ ਦੇ ਉਹ ਇੱਕ ਕਮਰੇ ਦੇ ਵਿੱਚ ਦਾਖਲ ਹੋ ਗਿਆ। ਉਹ ਕਮਰਾ ਸੀਗਾ ਜਿਸ ਦੇ ਵਿੱਚ ਇੱਕ ਮਸ਼ੀਨ ਪਈ ਹੋਈ ਸੀ। ਉਹ ਮਸ਼ੀਨ ਅਜਿਹੀ ਸੀ, ਮੈਗਨੈਟਿਕ ਮਸ਼ੀਨ, ਯਾਨੀ ਕਿ ਹੁਣ ਬਿਨਾਂ ਇਜਾਜ਼ਤ ਤੋਂ ਕਮਰੇ ਵਿੱਚ ਜਦੋਂ ਦਾਖਲ ਹੋਇਆ ਤੇ ਦੁਪਹਿਰ ਦੇ ਸਮੇਂ ਵੈਸਟਬਰੀ ਦੇ ਇੱਕ ਮੈਡੀਕਲ ਦਫ਼ਤਰ ਦੇ ਵਿੱਚ ਇੱਕ ਮਜ਼ਬੂਤ ਚੁੰਬਕੀ ਖੇਤਰ ਦੀ ਜਿਹੜੀ MIR machine ਜਿਹੜੀ ਸੀ, ਉੱਥੇ ਪਈ ਹੋਈ ਸੀਗੀ। ਉਹ ਮਸ਼ੀਨ ਉਹ ਚੱਲ ਰਹੀ ਸੀ ਔਰ 4:30 ਵਜੇ ਦੇ ਕਰੀਬ, ਸ਼ਾਮ ਦੇ ਕਰੀਬ ਇਹ ਘਟਨਾ ਵਾਪਰਦੀ ਹੈ ਔਰ ਇਹ ਧਾਤ ਦੇ ਜਿਹੜੀ ਉਸਨੇ ਚੇਨ ਪਾਈ ਹੋਈ ਸੀ, ਉਸਨੇ ਇੱਕਦਮ ਹੀ ਚੁੰਬਕ ਵਾਲੀ ਮਸ਼ੀਨ ਸੀ, ਉਸਨੇ ਉਸਨੂੰ ਖਿੱਚ ਲਿਆ ਤੇ ਉਹ ਮਸ਼ੀਨ ਦੇ ਵਿੱਚ ਵਿਅਕਤੀ ਖਿੱਚਿਆ ਗਿਆ ਤੇ ਨਤੀਜੇ ਵਜੋਂ ਇੱਕ ਵੱਡੀ ਘਟਨਾ ਵਾਪਰ ਗਈ। ਦੱਸ ਦਈਏ, ਪੁਲਿਸ ਦੇ ਵੱਲੋਂ ਅਪਡੇਟ ਜਾਰੀ ਕੀਤੀ ਗਈ ਹੈ ਕਿ ਉਸ ਵਿਅਕਤੀ ਨੂੰ ਜਦੋਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਿਆ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। MIR machine ਦੇ ਆਲੇ ਦੁਆਲੇ ਸੁਰੱਖਿਆ ਨਿਯਮਾਂ ਦੇ ਅਨੁਸਾਰ ਲੋਕਾਂ ਨੂੰ ਪ੍ਰਕਿਰਿਆ ਵਾਲੇ ਕਮਰੇ ਵਿੱਚ ਕੋਈ ਵੀ ਧਾਤ ਨਹੀਂ ਪਾਣ ਦਿੱਤੀ ਜਾਂਦੀ ਹੈ। ਜਦੋਂ ਕਿਸੇ ਵੀ ਮਰੀਜ਼ ਦਾ ਆਪਰੇਸ਼ਨ ਹੋਣਾ ਹੁੰਦਾ ਹੈ, ਤਾਂ ਉਸ ਨੂੰ ਜੋ ਹੈ ਤੁਰੰਤ ਸਾਰੀਆਂ ਚੀਜ਼ਾਂ, ਉਸਦੇ ਕੱਪੜੇ ਉਤਰਵਾ ਕੇ, ਸਾਰੇ ਜੋ ਚੇਨਸ ਜੋ ਵੀ ਉਸਨੇ ਪਾਇਆ ਹੁੰਦਾ ਲੁਹਾ ਕੇ ਉਸਨੂੰ ਜਿਹੜੇ ਹਸਪਤਾਲ ਦੇ ਕੱਪੜੇ ਪਵਾਏ ਜਾਂਦੇ ਨੇ, ਕਿਉਂਕਿ ਉਸ ਮਸ਼ੀਨ ਦੇ ਦੌਰਾਨ, ਆਪਰੇਸ਼ਨ ਦੇ ਦੌਰਾਨ ਕੋਈ ਵੀ ਧਾਤ ਪਾਉਣੀ ਜਿਹੜੀ ਜ਼ਰੂਰੀ ਨਹੀਂ ਹੁੰਦੀ ਹੈ, ਤਾਂ ਮਨਾਹੀ ਹੁੰਦੀ ਹੈ। ਤੇ ਉਸ ਤੋਂ ਬਾਅਦ ਫੂਡ ਐਂਡ ਡਰੱਗ ਜਿਹੜੇ ਐਡਮਿਨਿਸਟ੍ਰੇਸ਼ਨ ਆ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਚੁੰਬਕੀ ਗੂੰਜ ਦੇ ਆਲੇ ਦੁਆਲੇ ਸੁਰੱਖਿਆ ਅਭਿਆਸਾਂ ਬਾਰੇ ਦੱਸਦੇ ਹੋਏ MIR ਜਦੋਂ ਵਾਤਾਵਰਣ ਹੋਵੇ ਤਾਂ ਉਸ ਦੇ ਵਿੱਚ ਕੋਈ ਵੀ ਧਾਤ ਪਾਉਣੀ ਨਹੀਂ ਹੁੰਦੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਉਤਾਰ ਕੇ ਜਾਣਾ ਜ਼ਰੂਰੀ ਹੁੰਦਾ ਹੈ ਤੇ ਯਕੀਨੀ ਬਣਾਇਆ ਜਾ ਸਕਦਾ ਹੈ ਕਿ ਕੋਈ ਵੀ ਚੁੰਬਕ ਵਾਲੀ ਚੀਜ਼ ਜਿਹੜੀ ਆ ਉਸ ਖੇਤਰ ਦੇ ਵਿੱਚ ਨਾ ਆਵੇ, ਕਿਉਂਕਿ ਤੁਸੀਂ ਫਿਰ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੋ। ਤੇ ਇਸ ਨੂੰ ਹੀ ਲੈ ਕੇ ਇੱਕ 61 ਸਾਲ ਦੇ ਵਿਅਕਤੀ ਦੇ ਨਾਲ ਵੱਡੀ ਘਟਨਾ ਵਾਪਰ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਉਸ ਦੌਰਾਨ ਉੱਥੇ ਅਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਤਾਂ MIR machine ਉਹ ਚੁੰਬਕੀ ਮਸ਼ੀਨ ਹੁੰਦੀ ਹੈ, ਜਿਸ ਤੋਂ ਬਾਅਦ ਕੋਈ ਧਾਤ ਤੁਸੀਂ ਜੇਕਰ ਪਾਈ ਹੈ, ਮੋਟੀ ਕੋਈ ਚੇਨ ਪਾਈ ਹੈ, ਤਾਂ ਉਹ ਖਿੱਚੇ ਜਾਓਗੇ ਤੁਸੀਂ, ਤਾਂ ਉਸ ਤੋਂ ਬਾਅਦ ਹਾਦਸਾ ਹੋ ਸਕਦਾ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ 61 ਸਾਲ ਦੇ ਵਿਅਕਤੀ ਦੀ ਮੌਤ ਦਾ ਕਾਰਨ ਇੱਕ ਮਸ਼ੀਨ ਬਣ ਗਈ, ਇੱਕ ਚੇਨ ਬਣ ਗਈ। ਤਾਂ ਤੁਸੀਂ ਵੀ ਸਾਵਧਾਨ ਤੇ ਸੁਚੇਤ ਰਹੋ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ।